ਮੇਰਾ ਨਾਮ ਗੁਰਵਿੰਦਰ ਸ਼ਰਮਾ। ਸਾਡੀ ਟੀਮ ਰਖਵਾਲੇ ਰੁੱਖਾਂ ਦੇ, ਅਸੀਂ ਆਮ ਹੀ ਵਾਤਾਵਰਨ ਦੇ ਨਾਲ ਸੰਬੰਧਿਤ ਆ ਜਿਹੜੀਆਂ ਉਹ ਐਕਟੀਵਿਟੀਜ਼ ਕਰਦੇ ਆ। ਤਾਂ ਬਹੁਤ ਦੁੱਖ ਹੋਇਆ, ਅਸੀਂ ਮੌਕੇ ਤੇ ਪਹੁੰਚੇ ਆ ਤਾਂ ਇਹ ਦਰਖਤ ਹੈ, ਤਕਰੀਬਨ ਤੀਹ ਦਰਖਤ ਹੈ ਜਿਹੜੇ ਉਹ ਸੜਕ ਦੇ ਉੱਤੇ ਆ ਜਿਹੜੇ ਉਹਨਾਂ ਨੂੰ ਵੱਢ ਰਹੇ ਸੀਗੇ ਜੋ ਠੇਕੇਦਾਰ ਹੈ, ਤੇ ਕਹਿੰਦੇ ਜੀ ਮਹਿਕਮੇ ਨੇ ਸਾਨੂੰ ਜਿਹੜੀ ਹੈਗੀ ਇੱਕ ਗਿੱਦੜ ਚਿੱਠੀ ਜੀ ਦਿੱਤੀ ਹੈ ਤੇ ਅਸੀਂ ਤਾਂ ਉਹਦੇ ਆਧਾਰ ਤੇ ਇਹ ਜਿਹੜੇ ਦਰਖਤ ਹੈ ਜਿਹੜੇ ਉਹ ਵੱਢ ਰਹੇ ਆ। ਵੱਡੇ ਪੁਰਾਣੇ ਪੂਰੇ ਭਰੇ ਹੋਏ ਦਰਖਤ ਹੈ ਜਿਹੜੇ ਉਹਨਾਂ ਨੂੰ ਜਿਹੜਾ ਇਸ ਟਾਈਮ ਵੱਢਿਆ, ਕੁਝ ਦਰਖਤ ਵੱਢ ਤੇ ਕੁਝ ਦੇ ਉੱਤੇ ਵਾਢਾ ਲਾਇਆ ਹੋਇਆ, ਜੇਸੀਬੀ ਹੈਗੀ ਆ, ਟਰਾਲੀ ਸੀ, ਲੇਬਰ ਲੱਗੀ ਹੋਈ ਹੈ। ਤਾਂ ਅਸੀਂ ਇਹਨਾਂ ਨੂੰ ਰੋਕਿਆ ਇੱਥੇ ਆ ਕੇ, ਤਾਂ ਸਾਡੇ ਨਾਲ ਠੇਕੇਦਾਰ ਨੇ ਵੀ ਸਾਡੇ ਨਾਲ ਜਿਹੜਾ ਹੈਗਾ ਮੰਦੀ ਭਾਸ਼ਾ ਸਾਡੇ ਨਾਲ ਵਰਤੀ ਹੈ ਵੀ ਤੁਸੀਂ ਕਿਵੇਂ ਰੋਕ ਲਓਗੇ। ਤਾਂ ਅਸੀਂ ਆਖਿਆ ਵੀ ਅਸੀਂ ਰੋਕ ਸਕਦੇ ਹਾਂ। ਕਹਿੰਦੇ ਸਾਡੇ ਕੋਲੇ ਪਰਮਿਸ਼ਨ ਹੈ। ਤਾਂ ਉਹ ਪਰਮਿਸ਼ਨ ਜਿਹੜੀ ਦੇਖੀ ਹੈ, ਉਹ ਪਰਮਿਸ਼ਨ ਹੈ ਜਿਹੜੀ ਉਹ ਸਭ ਮਿਲੀ ਭੁਗਤ ਵਾਲੀ ਪਰਮਿਸ਼ਨ ਹੈ। ਉਹ ਪੈਸੇ ਲੈ ਦੇ ਕੇ ਕੋਈ ਗੋਲ-ਮੋਲ ਗੱਲਾਂ ਕਰਕੇ ਬਣਾਈ ਲੱਗਦੀ ਹੈ ਜਾਂ ਕਿਤੋਂ ਮੰਗਵਾਈ ਲੱਗਦੀ ਹੈ ਜਾਂ ਕਿਸੇ ਨੇ ਦਿੱਤੀ ਹੈ, ਕਿਉਂਕਿ ਮਹਿਕਮਾ ਜਿਹੜਾ ਹੈਗਾ ਉਹਨੇ ਇਹ ਸੜਕ ਦੇ ਉੱਤੇ ਜਿੱਥੇ ਆਪਾਂ ਖੜੇ ਆ ਉਹ ਦਰਖਤਾਂ ਨੂੰ ਵੱਢਣ ਦੀ ਪਰਮਿਸ਼ਨ ਦਿੱਤੀ ਹੈ। ਜਿਹੜੀ ਕਲੋਨੀ ਨੂੰ ਇਹਨਾਂ ਨੇ ਫਾਇਦਾ ਪਹੁੰਚਾਉਣਾ ਜਾਂ ਜਿਹੜੀ ਇੱਕ ਬਿਲਡਿੰਗ ਇੱਧਰ ਬਣ ਰਹੀ ਹੈ ਉਹਨੂੰ ਫਾਇਦਾ ਪਹੁੰਚਾਉਣਾ, ਉਹਦੀ ਰਜਿਸਟਰੀ ਅੰਦਰ ਦੀ ਹੈ, ਨਾ ਕਿ ਸੜਕ ਦੀ ਰਜਿਸਟਰੀ ਹੈ। ਉਹ ਆਪਦੇ ਰਜਿਸਟਰੀ ਜਿੱਥੋਂ ਤੱਕ ਉਹਨਾਂ ਦੀ ਹੋਈ ਆ ਆਪਦਾ ਕੁਛ ਕਰਨ, ਚਾਹੇ ਸੋਨੇ ਦੀਆਂ ਕੰਧਾਂ ਕੱਢ ਲੈਣ, ਲੇਕਿਨ ਜਿਹੜੀ ਸੜਕ ਹੈ, ਜਿਹੜੀ ਆਮ ਪਬਲਿਕ ਦੀ ਸੜਕ ਹੈ, ਜਿਹੜੀ ਇਸ ਧਰਤੀ ਦੇ ਉੱਤੇ ਦਰਖਤ ਹੈ ਜਿਹੜੇ ਉਹ ਕੁਦਰਤ ਵੱਲੋਂ ਹੋਏ ਵੇ ਆ, ਉਹਨਾਂ ਨੂੰ ਵੱਢਣ ਦੀ ਪਰਮਿਸ਼ਨ ਇਹਨਾਂ ਨੂੰ ਕਿਹਨੇ ਦਿੱਤੀ ਹੈ? ਤਾਂ ਅਸੀਂ ਉਸ ਨੂੰ ਰੋਕਣ ਖਾਤਰ ਵੱਖ-ਵੱਖ ਜਿਹੜੇ ਸਾਡੇ ਨਾਲ ਸਾਥੀ ਖੜੇ ਆ, ਮਹੱਲੇ ਵਾਲੇ ਖੜੇ ਆ, ਸਮਾਜ ਸੇਵੀ ਖੜੇ ਆ, ਤਾਂ ਅਸੀਂ ਜਿਹੜਾ ਹੈਗਾ ਉਹ ਬੰਦ ਕਰਾਉਣੀ ਹੈ, ਉਹ ਪਰਮਿਸ਼ਨ ਜਿਹੜੀ ਹੈਗੀ ਆ ਉਹ ਰੱਦ ਕਰਾਉਣੀ ਹੈ। ਆਪੇ ਮਹਿਕਮਾ ਸਾਨੂੰ ਇਹਦਾ ਸਪਸ਼ਟੀਕਰਨ ਦੇਵੇ ਵੀ ਕਿਹਦੀ ਪਰਮਿਸ਼ਨ ਨਾਲ ਦਿੱਤੀ ਹੈ, ਕਿੱਥੋਂ ਤੁਸੀਂ ਅਥਾਰਟੀ ਲਿਆਂਦੀ ਹੈ। ਜਦੋਂ ਤੁਸੀਂ ਦਰਖਤ ਲਾਏ ਨਹੀਂ, ਪਾਣੀ ਉਹਨਾਂ ਨੂੰ ਅਸੀਂ ਪਾਉਣੇ ਆ, ਪਾਣੀ ਉਹਨਾਂ ਨੂੰ ਮਹੱਲੇ ਵਾਲੇ ਪਾਉਂਦੇ ਆ, ਪਾਣੀ ਉਹਨਾਂ ਨੂੰ ਜੋ ਦਰਖਤਾਂ ਨੂੰ ਪਿਆਰ ਕਰਨ ਵਾਲੇ ਲੋਕ ਆ ਉਹ ਪਾਉਂਦੇ ਆ, ਉਹਨਾਂ ਨੇ ਵੱਡੇ ਕੀਤੇ ਆ। ਤੁਸੀਂ ਨਾ ਇਹਨਾਂ ਨੂੰ ਪਾਣੀ ਪਾਉਣਾ ਕਦੇ ਜ਼ਿੰਦਗੀ 'ਚ, ਨਾ ਤੁਸੀਂ ਕਦੇ ਇਹਨਾਂ ਦਾ ਸੁੱਕੇ ਹਰੇ ਦਾ ਦੇਖਣਾ, ਤੇ ਤੁਸੀਂ ਸਿਰਫ ਪੈਸੇ ਖਾਣ ਖਾਤਰ ਪਰਮਿਸ਼ਨਾਂ ਦਿੰਦੇ ਹੋ। ਨਹੀਂ, ਉਹ ਬਸ ਗਿੱਦੜ ਚਿੱਠੀ ਹੈ, ਉਹ ਲਿਖਤਾ ਵੀ ਆ ਇੰਨੇ ਦੋ ਲੱਖ ਸੱਤਰ ਹਜ਼ਾਰ ਦੇ ਕਰੀਬ ਅਸੀਂ ਬੋਲੀ ਫਲਾਨੇ ਬੰਦੇ ਨੂੰ ਦੇਤੀ ਮੌੜ ਮੰਡੀ ਦੇ ਨੂੰ, ਤੇ ਉਹ ਦਰਖਤ ਤੀਹ ਦਰਖਤ ਹੈ ਜਿਹੜੇ ਪਿੱਪਲ, ਨਿੰਮ, ਬੋਹੜ, ਹੋਰ ਜਿਵੇਂ ਟਾਹਲੀਆਂ, ਇਹ ਅਰਜਨ ਜਾਂ ਹੋਰ ਕਾਫੀ ਕਿਸਮ ਦੇ ਦਰਖਤ ਹੈ, ਅਸ਼ੋਕਾ ਟਰੀ ਨੇ, ਤਾਂ ਉਹ ਸਾਰੇ ਵੱਢੇ ਜਾ ਰਹੇ ਆ। ਪਹਿਲੀ ਗੱਲ ਤਾਂ ਸਰਕਾਰ ਨੂੰ ਇਹ ਗੱਲ ਮੈਂ ਕਹਿਣਾ ਚਾਹੁੰਦਾ ਹੈ ਕਿ ਸਾਡਾ ਜਿਹੜਾ ਸਟੇਟ ਦਾ, ਪੰਜਾਬ ਦਾ ਰੁੱਖ ਹੈ ਉਹ ਟਾਹਲੀ ਹੈ। ਤੁਸੀਂ ਲਾਉਣੇ ਤਾਂ ਕੀ ਸੀ, ਤੁਸੀਂ ਵੱਢੀ ਜਾਂਦੇ ਹੋ। ਕਿੰਨੇ ਦਰਖਤਾਂ ਦੇ ਉੱਤੇ ਆਲ੍ਹਣੇ ਪਾਏ ਹੋਏ ਆ, ਕਿੰਨੇ ਪੰਛੀ ਰਹਿੰਦੇ ਆ ਉਹਦੇ ਉੱਤੇ, ਕਿੰਨੇ ਉਹਨਾਂ ਦੇ ਪੰਛੀਆਂ ਦੇ ਜਿਹੜੇ ਬੱਚੇ ਹੋਣਗੇ। ਤੁਸੀਂ ਸਾਰਿਆਂ ਦਾ ਤੁਸੀਂ ਇਨਸਾਨੀਅਤ ਦਾ ਤਾਂ ਘਾਣ ਕਰ ਰਹੇ ਹੋ, ਤੇ ਨਾਲ ਤੁਸੀਂ ਕੁਦਰਤ ਦੇ ਦਾ ਵੀ ਦੁਸ਼ਮਣ ਬਣੇ ਹੋ, ਨਾਲ ਪਸ਼ੂ ਪੰਛੀਆਂ ਦੇ ਵੀ ਦੁਸ਼ਮਣ ਬਣੇ ਹੋ। ਤੁਸੀਂ ਕਿਵੇਂ ਇੱਕ ਪਰਮਿਸ਼ਨ ਦੇ ਦੂ? ਪਹਿਲਾਂ ਸਟੇਟ ਦੇਊਗੀ, ਫੇਰ ਹੀ ਸੈਂਟਰ ਗਵਰਨਮੈਂਟ ਤੱਕ ਜਾਂਦੀ ਹੈ ਗੱਲ। ਸੈਂਟਰ ਸਿੱਧੀ ਪਰਮਿਸ਼ਨ ਕਿਵੇਂ ਦੇ ਦੂਗਾ ਸਟੇਟ ਦੇ ਰੁੱਖਾਂ ਦੀ? ਇਹ ਸਭ ਪੁੱਪੂ। ਹਾਂ ਬਿਲਕੁਲ, ਨਾ ਹੀ ਇਹ ਨੈਸ਼ਨਲ ਹਾਈਵੇ ਆ, ਨਾ ਹੀ ਇੱਥੇ ਕੋਈ ਨੈਸ਼ਨਲ ਹਾਈਵੇ ਦਾ ਕੋਈ ਪ੍ਰੋਜੈਕਟ ਹੈ। ਇਹ ਤਾਂ ਇਹਨਾਂ ਨੇ ਆਪਦੀ ਕਲੋਨੀ ਨੂੰ ਦੀ ਸ਼ਕਲ ਨਹੀਂ ਦਿਖਦੀ ਸੀ, ਆਪਦਾ ਪ੍ਰੋਜੈਕਟ ਦੀ ਸ਼ਕਲ ਨਹੀਂ ਦਿਖਦੀ ਸੀ, ਉਦੋਂ ਫਾਇਦਾ ਪਹੁੰਚਾ ਰਹੇ ਆ।